ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਕਿ ਸੱਚਮੁੱਚ ਹੀ ਸ਼ਹੀਦ ਸਿੰਘਾਂ ਦੇ ਪਹਿਰੇ ਲੱਗਦੇ ਹਨ? ਦੋਸਤੋ, ਅਸੀਂ ਬਹੁਤ ਸਾਰੇ ਅਜਿਹੇ ਗੁਰਦੁਆਰਿਆਂ ਦੇ ਨਾਂ ਸੁਣੇ ਹਨ ਜਿਹੜੇ ਸ਼ਹੀਦ ਸਿੰਘਾਂ ਦੇ ਨਾਂ ਉੱਪਰ ਬਣੇ ਹੋਏ ਹਨ। ਸ਼ਹੀਦ ਸਿੰਘਾਂ ਦੇ ਨਾਂ 'ਤੇ ਸਭ ਤੋਂ ਵੱਡਾ ਅਤੇ ਮਸ਼ਹੂਰ ਗੁਰਦੁਆਰਾ ਅੰਮ੍ਰਿਤਸਰ ਸ਼ਹਿਰ ਵੜਨ ਤੋਂ ਪਹਿਲਾਂ ਹੀ ਆਉਂਦਾ ਹੈ, ਜਿੱਥੇ ਹਰ ਇੱਕ ਬੱਸ, ਟਰੱਕ ਜਾਂ ਕਾਰ ਵਾਲਾ ਰੁਕ ਕੇ 10 ਜਾਂ 20 ਰੁਪਏ ਸੁੱਟ ਕੇ ਨਮਸਕਾਰ ਕਰਕੇ ਜਾਂਦਾ ਹੈ। ਇਹ ਗੁਰਦੁਆਰਾ ਬਾਬਾ ਦੀਪ ਸਿੰਘ ਦੇ ਨਾਂ 'ਤੇ ਬਣਿਆ ਹੋਇਆ ਹੈ। ਕੁਝ ਸਮੇਂ ਤੋਂ ਇੱਥੇ ਸੰਗਤਾਂ ਤੋਂ 4 ਘੰਟੇ ਦਾ ਚੁਪਹਿਰਾ ਵੀ ਕਟਵਾਇਆ ਜਾਂਦਾ ਹੈ, ਜਿਸ ਵਿੱਚ ਸੰਗਤਾਂ ਪੰਜ ਬਾਣੀਆਂ ਦਾ ਪਾਠ ਕਰਦੀਆਂ ਹਨ। ਕਹਿੰਦੇ ਹਨ ਕਿ ਇੱਥੇ ਬਾਬਾ ਦੀਪ ਸਿੰਘ ਖੁਦ ਆ ਕੇ ਪਹਿਰਾ ਲਾਉਂਦੇ ਹਨ ਤੇ ਸੰਗਤਾਂ ਦੇ ਰੁਕੇ ਹੋਏ ਕੰਮ ਸੰਵਾਰਦੇ ਹਨ। ਜੇਕਰ ਇਹਨਾਂ ਗੱਲਾਂ ਨੂੰ ਦਿਮਾਗ ਲਾ ਕੇ ਦੇਖਿਆ ਜਾਵੇ ਤਾਂ ਮਨ ਵਿੱਚ ਇਹ ਖਿਆਲ ਆਉਂਦਾ ਹੈ ਕਿ ਸ਼ਹੀਦ ਸਿੰਘ ਕੌਣ ਹੁੰਦੇ ਹਨ? ਕੀ ਇਹ ਹੁੰਦੇ ਵੀ ਹਨ ਕਿ ਐਵੇਂ ਹੀ ਲੋਕਾਂ ਦੇ ਮਨ ਵਿੱਚ ਡਰ ਪੈਦਾ ਕੀਤਾ ਹੋਇਆ ਹੈ? ਹੁਣ ਜੇਕਰ ਆਪਾਂ ਗੁਰਦੁਆਰੇ ਵਾਲਿਆਂ ਤੋਂ ਪੁੱਛਾਂਗੇ ਤਾਂ ਉਹ ਤਾਂ ਸਾਨੂੰ ਇਹੋ ਹੀ ਕਹਿਣਗੇ ਕਿ ਇੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਦਾ ਹੈ। ਜੇਕਰ ਆਪਾਂ ਇੱਥੇ ਆਈਆਂ ਹੋਈਆਂ ਸੰਗਤਾਂ ਨੂੰ ਪੁੱਛੀਏ ਤਾਂ ਉਹਨਾਂ ਵਿੱਚੋਂ ਵੀ ਬਹੁਤ ਸਾਰੇ ਭੈਣ ਭਰਾ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਣਗੇ, ਕਿਉਂਕਿ ਉਹ ਵੀ ਆਪਣੀ ਡਾਵਾਂਡੋਲ ਸਥਿਤੀ ਵਿੱਚ ਹੁੰਦੇ ਹਨ। ਫਿਰ ਇਹ ਕਿਵੇਂ ਪਤਾ ਲੱਗ ਸਕਦਾ ਹੈ ਕਿ ਇਹ ਸ਼ਹੀਦ ਸਿੰਘਾਂ ਦੇ ਪਹਿਰੇ ਵਾਲੀ ਗੱਲ ਕਿੰਨੀ ਕੁ ਸੱਚੀ ਹੈ? ਚਲੋ ਫਿਰ ਆਪਾਂ ਬਾਬਾ ਨਾਨਕ ਜੀ ਨੂੰ ਹੀ ਪੁੱਛ ਲੈਂਦੇ ਹਾਂ ਕਿ ਇਹ ਕਿੰਨਾ ਕੁ ਸੱਚ ਹੈ ਤੇ ਕਿੰਨਾ ਕੁ ਝੂਠ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ 648 ਉੱਪਰ ਬਾਬਾ ਨਾਨਕ ਜੀ ਆਪਣੀ ਬਾਣੀ ਵਿੱਚ ਫਰਮਾ ਰਹੇ ਹਨ ਕਿ ਮਰਨ ਤੋਂ ਬਾਅਦ ਕਈ ਮਨੁੱਖਾਂ ਨੂੰ ਅੱਗ ਵਿੱਚ ਸਾੜਿਆ ਜਾਂਦਾ ਹੈ, ਕਈਆਂ ਨੂੰ ਜ਼ਮੀਨ ਵਿੱਚ ਦੱਬ ਦਿੱਤਾ ਜਾਂਦਾ ਹੈ ਤੇ ਕਈਆਂ ਨੂੰ ਖੂਹ ਵਿੱਚ ਸੁੱਟ ਦਿੱਤਾ ਜਾਂਦਾ ਹੈ ਅਤੇ ਕਈਆਂ ਨੂੰ ਵੈਸੇ ਹੀ ਸੁੱਟ ਦਿੱਤਾ ਜਾਂਦਾ ਹੈ, ਜਿਨ੍ਹਾਂ ਨੂੰ ਕੁੱਤੇ ਖਾ ਜਾਂਦੇ ਹਨ। ਪਰ ਅੱਜ ਤੱਕ ਇਨਸਾਨ ਦਾ ਪਤਾ ਨਹੀਂ ਲੱਗ ਸਕਿਆ ਕਿ ਕਿਸੇ ਦੀ ਰੂਹ ਕਿੱਧਰ ਨੂੰ ਚਲੀ ਗਈ ਹੈ।
ਹੁਣ ਦੋਸਤੋ, ਜਦ ਬਾਬਾ ਨਾਨਕ ਜੀ ਐਡੀ ਵੱਡੀ ਗੱਲ ਕਹਿ ਰਹੇ ਹਨ ਤਾਂ ਸ਼ਹੀਦ ਸਿੰਘ ਉੱਠ ਕੇ ਕਿੱਥੋਂ ਆ ਗਏ, ਜਿਹੜੇ ਮਰਨ ਤੋਂ ਬਾਅਦ ਆ ਕੇ ਪਹਿਰੇ ਲਾਉਣ ਲੱਗ ਪਏ? ਇਹ ਲੋਕ ਬਾਣੀ ਦੇ ਨਾਂ 'ਤੇ ਬਾਬਾ ਨਾਨਕ ਜੀ ਨੂੰ ਹੀ ਝੂਠਾ ਸਾਬਤ ਕਰ ਰਹੇ ਹਨ। ਅਸਲ ਵਿੱਚ ਕਿਸੇ ਸ਼ਹੀਦ ਦਾ ਪਹਿਰਾ ਨਹੀਂ ਲੱਗਦਾ, ਇਹ ਸਿਰਫ ਧਰਮ ਦੇ ਨਾਂ 'ਤੇ ਇੱਕ ਧੰਦਾ ਚਲਾਇਆ ਜਾ ਰਿਹਾ ਹੈ। ਇਹ ਸ਼ਹੀਦ ਸਿੰਘ 3 ਜੂਨ ਤੋਂ ਲੈ ਕੇ 6 ਜੂਨ 1984 ਵਾਲੇ ਦਿਨਾਂ ਵਿੱਚ ਕਿੱਥੇ ਛੁਪੇ ਹੋਏ ਸਨ? ਇਹਨਾਂ ਨੇ ਉਦੋਂ ਆਪਣਾ ਪਹਿਰਾ ਕਿਉਂ ਨਹੀਂ ਲਾਇਆ? ਇਹ ਸ਼ਹੀਦ ਸਿੰਘ ਮਿਲਟਰੀ ਦੇ ਤੋਪਾਂ ਤੇ ਗੋਲੇ ਹੀ ਨਾ ਚੱਲਣ ਦਿੰਦੇ, ਜਿਸ ਨਾਲ ਦਰਬਾਰ ਸਾਹਿਬ ਢਹਿ ਢੇਰੀ ਨਾ ਹੁੰਦਾ ਤੇ ਬਚ ਜਾਂਦਾ, ਬੇਅਦਬੀ ਹੋਣ ਤੋਂ ਬਚ ਜਾਂਦਾ। ਦਿੱਲੀ ਵਿੱਚ ਜਦ ਸਿੱਖਾਂ ਨੂੰ ਉਹਨਾਂ ਦੇ ਗਲਾਂ ਵਿੱਚ ਟਾਇਰ ਪਾ ਪਾ ਕੇ ਸਾੜਿਆ ਜਾ ਰਿਹਾ ਸੀ, ਤਾਂ ਉਸ ਵਕਤ ਸ਼ਹੀਦ ਸਿੰਘ ਕਿੱਥੇ ਛੁਪੇ ਹੋਏ ਸਨ? ਉਸ ਵਕਤ ਇਹਨਾਂ ਨੇ ਪਹਿਰਾ ਲਾ ਕੇ ਸਿੱਖਾਂ ਨੂੰ ਅੱਗ ਲਾਉਣ ਵਾਲੇ ਗੁੰਡਿਆਂ ਤੋਂ ਕਿਉਂ ਨਹੀਂ ਬਚਾਇਆ? ਸਾਡੀਆਂ ਸੰਗਤਾਂ ਨੂੰ ਪਤਾ ਨਹੀਂ ਕਦੋਂ ਅਕਲ ਆਵੇਗੀ। ਬਾਣੀ ਪੜ੍ਹਨੀ ਹੈ ਤਾਂ ਆਪਣੇ ਘਰੇ ਬੈਠ ਕੇ ਪੜ੍ਹ ਲਵੋ। ਸ਼ਹੀਦ ਸਿੰਘ ਦੱਸੋ ਤੁਹਾਡਾ ਕੀ ਸਮਾਰ ਦੇਣਗੇ? 100-100 ਕਿਲੋਮੀਟਰ ਤੋਂ ਆ ਕੇ ਧੁੱਪ ਵਿੱਚ ਬੈਠ ਕੇ ਪਾਠ ਕਰਦੇ ਹੋ, ਨਾਲੇ ਸਮਾਂ ਬਰਬਾਦ ਕਰਦੇ ਹੋ ਤੇ ਨਾਲੇ ਆਪਣਾ ਪੈਸਾ ਬਰਬਾਦ ਕਰਦੇ ਹੋ। ਕੀ ਤੁਸੀਂ ਆਪਣੇ ਘਰ ਵਿੱਚ ਬੈਠ ਕੇ ਗੁਰਬਾਣੀ ਨਹੀਂ ਪੜ੍ਹ ਸਕਦੇ? ਇੱਕ ਪਾਸੇ ਗੁਰਬਾਣੀ ਦਾ ਪਾਠ ਕਰਦੇ ਹੋ, ਦੂਜੇ ਪਾਸੇ ਬਾਬਾ ਨਾਨਕ ਜੀ ਦੀ ਗੱਲ ਨੂੰ ਮੰਨਣ ਤੋਂ ਇਨਕਾਰ ਕਰ ਰਹੇ ਹੋ। ਸੋ ਮੈਂ ਤਾਂ ਤੁਹਾਨੂੰ ਬਾਬਾ ਨਾਨਕ ਜੀ ਵੱਲੋਂ ਦੱਸੀ ਹੋਈ ਗੱਲ ਆਖੀ ਹੈ ਕਿ ਮਰਨ ਤੋਂ ਬਾਅਦ ਕਿਸੇ ਦਾ ਕੁਝ ਵੀ ਪਤਾ ਨਹੀਂ ਲੱਗਦਾ ਕਿ ਉਹ ਕਿੱਧਰ ਨੂੰ ਚਲਾ ਗਿਆ ਹੈ। ਇਹ ਸ਼ਹੀਦ ਸਿੰਘ ਪਤਾ ਨਹੀਂ ਕਿੱਥੋਂ ਆ ਕੇ ਪਹਿਰਾ ਲਾਉਣ ਲੱਗ ਪੈਂਦੇ ਹਨ। ਸੋ ਬਾਬਾ ਨਾਨਕ ਜੀ ਦੀ ਗੱਲ ਮੰਨ ਲਵੋ ਤਾਂ ਤੁਹਾਡਾ ਪੈਸਾ ਵੀ ਬਚ ਜਾਵੇਗਾ ਤੇ ਸਮਾਂ ਵੀ ਬਰਬਾਦ ਨਹੀਂ ਹੋਵੇਗਾ, ਆਉਣ ਜਾਣ ਦੀ ਖੱਜਲ ਖੁਆਰੀ ਤੋਂ ਵੀ ਬਚ ਜਾਓਗੇ। ਆਪਣੇ ਘਰ ਬੈਠ ਕੇ ਗੁਰਬਾਣੀ ਨੂੰ ਅਰਥਾਂ ਸਮੇਤ ਸਮਝ ਲਵੋ, ਫਿਰ ਉਸ ਗਿਆਨ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਇੱਕ ਵਧੀਆ ਇਨਸਾਨ ਬਣ ਕੇ ਜ਼ਿੰਦਗੀ ਬਤੀਤ ਕਰੋ।
ਸੋ ਮੇਰੇ ਵਿਚਾਰ ਜੇਕਰ ਆਪ ਜੀ ਨੂੰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਪਸੰਦ ਕਰੋ ਅਤੇ ਇਸ ਨੂੰ ਅੱਗੇ ਸ਼ੇਅਰ ਕਰ ਦਿਓ। ਇਹਨਾਂ ਗੱਲਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।